ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ? ਤੇ ਹਾਂਜੀ, ਆਪਣੇ ਪੱਠੇ ਜਿਹੜਾ ਸੀ ਚਰੀ ਸੀ, ਉਹ ਤਾਂ ਹੋ ਗਈ ਆਪਣੀ ਖਤਮ। ਤੇ ਆਪਾਂ ਅੱਗੇ ਹੁਣ ਬੀਜਤਾ ਹੈ ਬਰਸੀਨ ਸ਼ਟਾਲਾ। 3-4 ਦਿਨ ਹੋ ਗਏ ਬੀਜੇ ਨੂੰ, ਐਡਾ ਐਡਾ ਹੋ ਗਿਆ ਆਪਣਾ। ਪੱਠੇ ਐਤਕੀਂ ਥੋੜ੍ਹੇ ਜਿਹੇ ਘਰ ਤੋਂ ਦੂਰ ਬੀਜੇ ਆ, ਕਿਉਂ ਨਾ ਪਹਿਲਾਂ ਜਿੱਥੇ ਬੀਜਦੇ ਸੀ ਹਰ ਵਾਰੀ, ਤੇ ਉਹ ਗੰਦ ਬਿਲੋ 'ਚ ਬੜਾ ਉੱਗਦਾ, ਬੂਟੀ ਜਿਹੀ ਬਹੁਤ ਉੱਗਦੀ ਸੀ। ਇਸ ਕਰਕੇ ਐਤਕੀਂ ਥਾਂ ਆਪਾਂ ਬਦਲਤਾ ਵੀ ਘਰ ਤੋਂ ਤਾਂ ਦੂਰ ਆ ਥੋੜ੍ਹੇ ਜਿਹੇ, ਕਿੱਲੇ ਦੀ ਵਾਟ ਤੇ ਆ। ਤੇ ਝੋਨੇ ਵਾਲੀ ਪੈਲੀ 'ਚ ਆਪਾਂ ਬੀਜੇ ਆ। ਕੋਈ ਝੋਨੇ ਵਾਲੀ 'ਚ ਫਿਰ ਤੋਂ ਗੰਦ ਥੋੜ੍ਹਾ ਜਿਹਾ ਘੱਟ ਉੱਗਦਾ। ਹਾਂਜੀ, ਆਪਣੀ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਵੀਡੀਓ ਵੇਖਣ ਦਾ। ਤੇ ਚਲੋ ਜੀ, ਆਪਾਂ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਨਾਲ। ਧੰਨਵਾਦ ਜੀ ਬਹੁਤ ਬਹੁਤ।